ਕੀ ਅਮਰੀਕਾ ਗੈਂਗਸਟਰਾਂ ਦੀ ਧਰਤੀ ਬਣਦਾ ਜਾ ਰਿਹਾ? ਹੁਣ ਤੱਕ ਕਾਫੀ ਜਿਹੜੇ ਗੈਂਗਸਟਰ ਉੱਥੇ ਗ੍ਰਿਫਤਾਰ ਹੋ ਚੁੱਕੇ ਨੇ। ਭਾਰਤੀ ਗੈਂਗਸਟਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚ ਜ਼ਿਆਦਾਤਰ ਪੰਜਾਬੀ ਨੇ ਤੇ ਹੁਣ ਭਾਰਤ ਸਰਕਾਰ ਦੀ NIA ਤੇ ਅਮਰੀਕਾ ਦੀ FBI ਸਾਂਝੇ ਆਪਰੇਸ਼ਨ ਚਲਾ ਕੇ ਇਸ ਚੁਣੌਤੀ ਦਾ ਸਾਹਮਣਾ ਕਰਨ ਨੂੰ ਤਿਆਰ ਆ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਵੀ ਅਮਰੀਕਾ ਦੇ ਨਾਲ ਕਈ ਵਾਰ ਗੱਲ ਕੀਤੀ ਹੈ ਕਿ ਅਮਰੀਕਾ ਜਾਂ ਦੂਜੇ ਮੁਲਕ, ਇੱਥੋਂ ਦਾ ਕੈਨੇਡਾ, ਉਹ ਖਾਸ ਕਰਕੇ ਭਾਰਤ ਨੂੰ ਤੋੜਨ ਵਾਲੀਆਂ ਤਾਕਤਾਂ ਨੂੰ ਸ਼ਹਿ ਦੇ ਰਹੇ ਨੇ, ਚਾਹੇ ਗੈਂਗਸਟਰ ਹੋਣ ਚਾਹੇ ਫਿਰ ਗਰਮ ਖਿਆਲੀ ਧੜੇ ਹੋਣ। ਪਰ ਸਭ ਤੋਂ ਵੱਡਾ ਸਵਾਲ ਹੈ ਕਿ USA ਦੇ ਵਿੱਚ ਭਾਰਤੀ ਗੈਂਗਸਟਰ ਤੇ ਉਹਨਾਂ ਵਿੱਚ ਪੰਜਾਬੀ ਗੈਂਗਸਟਰ, ਉਹਨਾਂ ਦੀ ਜਿਹੜੀ ਸ਼ਮੂਲੀਅਤ ਜਾਂ ਉਹਨਾਂ ਦੀ ਜਿਹੜੀ ਉੱਥੇ ਗੈਂਗ ਆ ਉਹ ਕਿਵੇਂ ਵੱਧ ਫੁੱਲ ਰਹੀ ਆ ਤੇ ਕਿਵੇਂ ਗ੍ਰਿਫਤਾਰੀਆਂ ਹੋ ਰਹੀਆਂ ਨੇ। ਦੋਨਾਂ ਮੁਲਕਾਂ ਵਾਸਤੇ ਇੱਕ ਵੱਡੀ ਚੁਣੌਤੀ ਆ, ਦੋਨਾਂ ਭਾਈਚਾਰਿਆਂ ਵਾਸਤੇ ਇੱਕ ਵੱਡੀ ਚੁਣੌਤੀ ਆ। ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਵਿੱਚ ਭਾਰਤੀ ਗੈਂਗਸਟਰਾਂ ਤੇ ਹੁਣ ਸਖਤੀ ਵੀ ਹੋ ਰਹੀ ਹੈ, ਕਿਉਂਕਿ ਭਾਰਤ ਨੇ ਲਗਾਤਾਰ ਅਮਰੀਕਾ ਤੇ ਦਬਾਅ ਪਾਇਆ ਤੇ ਅੰਤਰਰਾਸ਼ਟਰੀ ਅਪਰਾਧ ਵਾਸਤੇ ਇੱਕ ਦੋਨਾਂ ਮੁਲਕਾਂ ਵੱਲੋਂ ਇੱਕ ਜਾਗਰੂਕਤਾ ਦੇ ਤੌਰ ਤੇ ਇਸ ਚੁਣੌਤੀ ਨੂੰ ਲਿਆ ਜਾ ਰਿਹਾ ਤੇ ਜਿਹੜੇ ਗੈਂਗਸਟਰ ਨੇ, ਗੈਰ ਸਮਾਜਿਕ ਅਨਸਰ ਨੇ ਜਾਂ ਇਹ ਜਿਹੜੇ ਅਪਰਾਧਿਕ ਕਿਸਮ ਦੇ ਲੋਕ ਆ, ਉਹਨਾਂ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਸਾਲ ਦੌਰਾਨ ਸੰਯੁਕਤ ਰਾਜ ਅਮਰੀਕਾ ਭਾਰਤੀ ਗੈਂਗਸਟਰ ਅਤੇ ਅਪਰਾਧੀਆਂ ਵਿਰੁੱਧ ਲੜਾਈ ਦਾ ਇੱਕ ਮਹੱਤਵਪੂਰਨ ਉਹਨਾਂ ਨੇ ਮੋਰਚਾ ਸ਼ੁਰੂ ਕਰ ਲਿਆ, ਜਿਸ ਵਿੱਚ ਉੱਚ ਪ੍ਰੋਫਾਈਲ ਗ੍ਰਿਫਤਾਰੀਆਂ ਨੇ ਅੰਤਰਰਾਸ਼ਟਰੀ ਅਪਰਾਧੀ ਨੈਟਵਰਕਾਂ ਦੀ ਚਿੰਤਾਜਨਕ ਨੂੰ ਜਿਹੜੀ ਆ ਚਿੰਤਾ ਜਾਂ ਉਹਨਾਂ ਨੂੰ ਬੇਨਕਾਬ ਕੀਤਾ। ਉਹ ਚਿਹਰੇ ਵੀ ਬੇਨਕਾਬ ਹੋਏ ਨੇ ਜਿਹਨਾਂ ਦੇ ਪਿੱਛੇ ਇਹਨਾਂ ਲੋਕਾਂ ਦਾ ਹੱਥ ਸੀ। ਕੈਲੀਫੋਰਨੀਆ ਦੇ ਸੈਨ ਜੋਕੁਇਨ ਕਾਉਂਟੀ ਤੋਂ ਲੈ ਕੇ ਅਮਰੀਕਾ ਦੇ ਵਿਸ਼ਾਲ ਸ਼ਹਿਰਾਂ ਤੱਕ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਮਤਲਬ FBI ਅਤੇ ਸਥਾਨਕ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ ਸੰਗਠਿਤ ਅਪਰਾਧ ਅਤੇ ਅੱਤਵਾਦ ਨਾਲ ਜੁੜੇ ਵਿਅਕਤੀਆਂ ਨੂੰ ਹੁਣ ਨਿਸ਼ਾਨਾ ਬਣਾਇਆ, ਜਿਨ੍ਹਾਂ ਵਿੱਚ ਜ਼ਿਆਦਾਤਰ ਭਾਰਤ ਦੇ ਪੰਜਾਬ ਖੇਤਰ ਦੇ ਨਾਲ ਸੰਬੰਧ ਰੱਖਦੇ ਨੇ ਗੈਂਗਸਟਰ, ਜਿਨ੍ਹਾਂ ਚਾਹੇ ਅਨਮੋਲ ਬਿਸ਼ਨੋਈ ਹੋਵੇ, ਪਵਿੱਤਰ ਸਿੰਘ ਬਟਾਲਾ ਹੋਵੇ, ਹੈਪੀ ਪਾਸੀਆਂ ਤੇ ਹੋਰਾਂ ਦੀਆਂ ਗ੍ਰਿਫਤਾਰੀਆਂ ਨੇ ਇੱਕ ਵੱਧਦੀ ਹੋਈ ਖਤਰੇ ਨੂੰ ਵੀ ਉਜਾਗਰ ਕੀਤਾ, ਜੋ ਮਹਾਂਦੀਪਾਂ ਨੂੰ ਵੀ ਜੋੜਦਾ ਹੈ। ਇਹ ਓਪ ਐਡ ਅਮਰੀਕਾ ਦੇ ਸਖਤ ਜਵਾਬ ਦੇ ਕਾਰਨਾਂ ਕਰਕੇ ਇਹ ਜਿਹੜੇ ਲੋਕ ਨੇ ਇਹ ਗ੍ਰਿਫਤਾਰ ਹੋਏ ਨੇ। ਮੁੱਖ ਵਿਅਕਤੀਆਂ ਦੇ ਪ੍ਰੋਫਾਈਲ ਭਾਰਤ ਅਤੇ ਪੰਜਾਬ ਤੇ ਵੀ ਪ੍ਰਭਾਵ ਪਾਉਂਦੇ ਨੇ ਤੇ ਇਹਨਾਂ ਨੈਟਵਰਕਾਂ ਜਾਂ ਇਹਨਾਂ ਗੈਂਗਾਂ ਨੂੰ ਨਜ਼ਰਅੰਦਾਜ਼ ਕਰਨ ਨਾਲ ਅਮਰੀਕਾ ਲਈ ਇੱਕ ਸਮੱਸਿਆ ਵੀ ਬਣ ਚੁੱਕਾ ਤੇ ਜਾਂਚ ਜ਼ਰੂਰੀ ਵੀ ਬਣ ਚੁੱਕੀ ਹੈ। ਸਾਲ 2024 ਤੋਂ ਲੈ ਕੇ ਜੁਲਾਈ 2025 ਦਰਮਿਆਨ ਅਮਰੀਕੀ ਅਧਿਕਾਰੀਆਂ ਨੇ ਘੱਟੋ-ਘੱਟ 17 ਭਾਰਤੀ ਮੂਲ ਦੇ ਵਿਅਕਤੀਆਂ ਨੂੰ ਗੰਭੀਰ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ। ਮੁੱਖ ਤੌਰ ਉੱਤੇ ਕੈਲੀਫੋਰਨੀਆ ਵਿੱਚ ਇਹਨਾਂ ਕਾਰਵਾਈਆਂ ਨੇ ਲਾਰੈਂਸ ਬਿਸ਼ਨੋਈ ਧੜੇ ਦੇ ਅਤੇ ਪਾਬੰਦੀਸ਼ੁਦਾ ਬੱਬਰ ਖਾਲਸਾ ਇੰਟਰਨੈਸ਼ਨਲ ਵਰਗੇ ਸਮੂਹਾਂ ਦੇ ਮੈਂਬਰਾਂ ਨੂੰ ਵੀ ਗ੍ਰਿਫਤਾਰ ਕੀਤਾ, ਜਿਸ ਨੇ ਸੰਗਠਿਤ ਅਪਰਾਧ ਅਤੇ ਅੱਤਵਾਦ ਦੇ ਖਤਰਨਾਕ ਸੰਬੰਧ ਇਸ ਗੱਠਜੋੜ ਨੂੰ ਉਜਾਗਰ ਵੀ ਕੀਤਾ। ਅਗਰ ਅਨਮੋਲ ਬਿਸ਼ਨੋਈ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਜੇਲ੍ਹ ਵਿੱਚ, ਖਾਸ ਕਰਕੇ ਗੁਜਰਾਤ ਦੀ ਜੇਲ੍ਹ ਵਿੱਚ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਛੋਟਾ ਭਰਾ ਅਨਮੋਲ ਬਿਸ਼ਨੋਈ, ਬਿਸ਼ਨੋਈ ਧੜੇ ਦਾ ਜਾਂ ਗੈਂਗ ਦਾ ਜਿਹੜਾ ਵਾ ਮੁੱਖ ਮੈਂਬਰ ਹੈ, ਜਿਸ ਤੇ ਅਕਤੂਬਰ 2024 ਵਿੱਚ ਨੈਸ਼ਨਲਿਸਟ ਕਾਂਗਰਸ ਪਾਰਟੀ ਦੇ ਨੇਤਾ ਬਾਬਾ ਸਿੱਦੀਕੀ ਦੀ ਹੱਤਿਆ ਦਾ ਮਾਸਟਰਮਾਈਂਡ ਹੋਣ ਦਾ ਵੀ ਦੋਸ਼ ਹੈ। ਪੰਜਾਬ ਦੇ ਇੱਕ ਅਮੀਰ ਪਰਿਵਾਰ ਤੋਂ ਸੰਬੰਧਿਤ ਉਸਨੇ ਅੰਤਰਰਾਸ਼ਟਰੀ ਪੱਧਰ ਤੇ ਗੈਂਗ ਦੀਆਂ ਗਤੀਵਿਧੀਆਂ ਦਾ ਜਿਹੜਾ ਵਾ ਵਾਧਾ ਕੀਤਾ ਤੇ ਅੰਜਾਮ ਵੀ ਦਿੱਤਾ, ਜਿਸ ਵਿੱਚ ਫਿਰੌਤੀ ਅਤੇ ਕਤਲ ਦੀਆਂ ਸਾਜ਼ਿਸ਼ਾਂ ਲਈ ਐਨਕ੍ਰਿਪਟਡ ਸੰਚਾਰ ਦੀ ਵਰਤੋਂ ਵੀ ਸ਼ਾਮਲ ਹੈ। ਔਰ ਇਹਨਾਂ ਦੀ ਗ੍ਰਿਫਤਾਰੀ ਨਵੰਬਰ 2024 ਕੈਲੀਫੋਰਨੀਆ ਵਿੱਚ ਹੋਈ, ਜਿਨ੍ਹਾਂ ਤੇ ਦੋਸ਼ ਕਿ ਜਾਅਲੀ ਦਸਤਾਵੇਜ਼ ਦੇ ਨਾਲ ਇਹਨਾਂ ਨੇ ਸਫ਼ਰ ਜਾਂ ਅਮਰੀਕਾ ਦੇ ਵਿੱਚ ਜਿਹੜੀ ਆ ਆਪਣੀ ਐਂਟਰੀ ਕੀਤੀ ਸੀ। ਸਭ ਤੋਂ ਵੱਡੀ ਗੱਲ ਹੈ ਕਿ ਅਨਮੋਲ ਦੀ ਹਿਰਾਸਤ ਨੇ ਬਿਸ਼ਨੋਈ ਧੜੇ ਦੇ ਵਿਸ਼ਵ ਵਿਆਪੀ ਨੈਟਵਰਕ ਨੂੰ ਵੀ ਉਜਾਗਰ ਕੀਤਾ ਗਿਆ, ਜੋ ਭਾਰਤ, ਕੈਨੇਡਾ ਤੇ ਅਮਰੀਕਾ ਵਿੱਚ ਕਤਲ ਅਤੇ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਲ ਇਹ ਗੈਂਗ ਹੈ। ਉਹਦੀ ਗ੍ਰਿਫਤਾਰੀ ਨੇ FBI ਅਤੇ ਭਾਰਤ ਦੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਮਤਲਬ NIA ਵਿਚਕਾਰ ਹਵਾਲਗੀ ਬਾਰੇ ਵੀ ਗੱਲਬਾਤ ਨੂੰ ਹੋਰ ਤੇਜ਼ ਕਰ ਦਿੱਤਾ, ਜੋ ਕਿ ਸੰਗਠਿਤ ਅਪਰਾਧ ਵਿਰੁੱਧ ਦੁਵੱਲੇ ਸਹਿਯੋਗ ਨੂੰ ਵੀ ਮਜ਼ਬੂਤ ਕਰਦਾ। ਅਗਰ ਪਵਿੱਤਰ ਸਿੰਘ ਬਟਾਲਾ ਦੀ ਗੱਲ ਕੀਤੀ ਜਾਵੇ ਤਾਂ ਪਾਬੰਦੀਸ਼ੁਦਾ BKI ਨਾਲ ਜੁੜਿਆ ਇੱਕ ਭਗੌੜਾ ਦੱਸਿਆ ਗਿਆ ਬਟਾਲਾ, ਜਿਹਦਾ ਪਵਿੱਤਰ ਸਿੰਘ ਬਟਾਲਾ, ਔਰ ਇਸ ਨੇ ਨਿਸ਼ਾਨਾ ਬਣਾ ਕੇ ਮਤਲਬ ਟਾਰਗੇਟ ਕਤਲ ਅਤੇ ਹਥਿਆਰਾਂ ਦੀ ਤਸਕਰੀ ਸਮੇਤ ਅੱਤਵਾਦੀ ਗਤੀਵਿਧੀਆਂ ਲਈ NIA ਦੁਆਰਾ ਲੋੜੀਂਦਾ ਹੈ। ISI ਨਾਲ ਜੁੜੇ ਅੱਤਵਾਦੀ ਹਰਵਿੰਦਰ ਸਿੰਘ ਰਿੰਦਾ ਦੇ ਅਧੀਨ ਕੰਮ ਕਰਦਾ। ਉਸਨੇ ਐਨਕ੍ਰਿਪਟਡ ਐਪਸ ਦੀ ਵਰਤੋਂ ਕਰਕੇ ਗਰਮਖਿਆਲੀ ਪੱਖੀ ਗਤੀਵਿਧੀਆਂ ਦਾ ਜਿਹੜਾ ਵਾ ਹੋਰ ਸੰਚਾਲਨ ਕੀਤਾ। ਇਹਨਾਂ ਦੀ ਗ੍ਰਿਫਤਾਰੀ 11 ਜੁਲਾਈ 2025 ਨੂੰ ਸੈਨ ਜੋਕੁਇਨ ਕਾਉਂਟੀ, ਕੈਲੀਫੋਰਨੀਆ ਦੇ ਵਿੱਚ ਹੋਈ ਹੈ, ਜਦੋਂ FBI ਦੀ ਸਮਰ ਹੀਟ ਦੇ ਦੌਰਾਨ ਇਹਦੀ ਗ੍ਰਿਫਤਾਰੀ ਹੋਈ ਹੈ। ਗੱਲ ਕੀਤੀ ਜਾਵੇ ਤਾਂ ਇਸ ਪਵਿੱਤਰ ਸਿੰਘ ਬਟਾਲਾ ਦੀ ਗ੍ਰਿਫਤਾਰੀ, ਜਿਸ ਵਿੱਚ 5 ਹੈਂਡਗਨ, ਇੱਕ ਪੂਰੀ ਤਰ੍ਹਾਂ ਆਟੋਮੈਟਿਕ ਗਲੌਕ ਸਮੇਤ ਇੱਕ ਅਸਾਲਟ ਰਾਈਫਲ, ਸੈਂਕੜੇ ਰਾਊਂਡ ਗੋਲੀਆਂ ਅਤੇ ਕਰੀਬ $15,000 ਜਿਹੜੇ ਨੇ ਉਹ ਨਗਦ ਜ਼ਬਤ ਕੀਤੇ ਗਏ ਸੀ। ਅਮਰੀਕਾ ਵਿੱਚ ਖਾਲਿਸਤਾਨੀ ਪੱਖੀ ਨਾਲ ਜੁੜੇ ਲੋਕਾਂ ਦੇ ਲਈ ਜਿਹੜਾ ਵਾ ਇਹ ਸਭ ਤੋਂ ਵੱਡਾ ਸੀ ਕਿ ਇਹ ਉਹਦੇ ਵਿੱਚ ਇੱਕ ਮਹੱਤਵਪੂਰਨ ਕੜੀ ਸੀ। ਭਾਰਤ ਹੁਣ ਪਵਿੱਤਰ ਸਿੰਘ ਬਟਾਲਾ ਦੀ ਹਵਾਲਗੀ ਦੀ ਮੰਗ ਕਰ ਰਿਹਾ, ਜੋ ਕਿ ਭਾਰਤ BKI ਦੀਆਂ ਅੰਤਰਰਾਸ਼ਟਰੀ ਗਤੀਵਿਧੀਆਂ ਲਈ ਇੱਕ ਵੱਡਾ ਝਟਕਾ ਹੈ। ਅਗਰ ਹੈਪੀ ਪਾਸੀਆ ਦੀ ਗੱਲ ਕੀਤੀ ਜਾਵੇ ਤਾਂ ਅਮਰੀਕਾ ਆਧਾਰਿਤ BKI operator ਪਾਸੀਆ ਤੇ 2023 ਅਤੇ 2025 ਦਰਮਿਆਨ ਭਾਰਤ ਵਿੱਚ ਨਿਸ਼ਾਨਾ ਬਣਾ ਕੇ ਕਤਲ, ਪੁਲਿਸ ਸਟੇਸ਼ਨਾਂ ਤੇ ਗ੍ਰਨੇਡ ਹਮਲੇ ਤੇ ਉਬਾਰੀ ਦੇ ਦੋਸ਼ ਨੇ। ਰਿੰਦਾ ਦਾ ਨਜ਼ਦੀਕੀ ਸਾਥੀ ਦੱਸਿਆ ਜਾਂਦਾ। ਉਸਨੇ ਖਾਲਿਸਤਾਨੀ ਅੱਤਵਾਦੀ ਨੈਟਵਰਕ ਦੇ ਫੰਡ ਰੇਜ਼ਿੰਗ ਅਤੇ ਸੰਚਾਲਨ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਇਸ ਬਾਰੇ ਇਹ ਵੀ ਪੁਲਿਸ ਰਿਕਾਰਡ ਦੇ ਵਿੱਚ ਦਰਜ ਹੈ।
ਹੈਪੀ ਪਾਸੀਆ ਦੀ ਅਪ੍ਰੈਲ 2025 ਦੇ ਵਿੱਚ ਕੈਲੀਫੋਰਨੀਆ ਦੇ ਸੈਕਰਾਮੈਂਟੋ ਦੇ ਵਿੱਚ ਗ੍ਰਿਫਤਾਰੀ ਦੱਸੀ ਗਈ ਹੈ। ਪਾਸੀਆ ਦੀ ਹਿਰਾਸਤ ਨੇ BKI ਦੀ ਵਿਦੇਸ਼ਾਂ ਤੋਂ ਅੱਤਵਾਦੀ ਗਤੀਵਿਧੀਆਂ ਨੂੰ ਸੰਚਾਲਿਤ ਕਰਨ ਦੀ ਸਮਰੱਥਾ ਨੂੰ ਕਮਜ਼ੋਰ ਕੀਤਾ, ਜਿਸ ਨਾਲ ਭਾਰਤ ਨੂੰ ਉਸ ਦੀ ਹਵਾਲਗੀ ਦੀ ਮੰਗ ਕਰਨ ਦਾ ਇੱਕ ਮੌਕਾ ਮਿਲ ਗਿਆ ਹੈ। ਇਸ ਤਰ੍ਹਾਂ ਇੱਕ ਹੋਰ ਭਾਰਤੀ ਦੀ ਗੱਲ ਕੀਤੀ ਜਾਵੇ, ਜਿਸ ਦਾ ਨਾਮ ਸਾਹਿਲ ਹੈ। ਸਾਹਿਲ ਹਰਿਆਣਾ ਦੇ ਰੋਹਤਕ ਦਾ ਵਾਸੀ ਜਿਹੜਾ ਵਾ ਗੈਂਗਸਟਰ ਹਿਮਾਂਸ਼ੂ ਭਾਊ ਦਾ ਨਜ਼ਦੀਕੀ ਦੱਸਿਆ ਜਾਂਦਾ, ਜੋ ਕਿ ਅਮਰੀਕਾ ਤੋਂ ਕੰਮ ਕਰਦਾ। ਉਸ ਤੇ ਵੀ ਕਤਲ, ਕਤਲ ਦੀ ਕੋਸ਼ਿਸ਼, ਅਪਰਾਧਿਕ ਸਾਜ਼ਿਸ਼ ਅਤੇ ਜਿਹੜੇ ਨੇ ਫਿਰੌਤੀਆਂ ਦੇ ਦੋਸ਼ ਨੇ। ਉਸ ਵਿਰੁੱਧ ਇੰਟਰਪੋਲ ਦਾ ਰੈੱਡ ਕਾਰਨਰ ਨੋਟਿਸ ਵੀ ਜਾਰੀ ਹੋ ਚੁੱਕਾ। ਮਈ 2024 ਵਿੱਚ ਅਮਰੀਕਾ ਦੇ ਜਿਹੜੇ ਵੀ ਦੱਸਿਆ ਜਾ ਰਿਹਾ ਕਿ ਉੱਥੇ ਉਹਦੀ ਜਿਹੜੀ ਆ ਗ੍ਰਿਫਤਾਰੀ ਹੋਈ ਸੀ। ਸਭ ਤੋਂ ਵੱਡੀ ਗੱਲ, ਸਾਹਿਲ ਦੀ ਗ੍ਰਿਫਤਾਰੀ ਨੇ ਬਿਸ਼ਨੋਈ ਧੜੇ ਦੀਆਂ ਅਮਰੀਕਾ ਆਧਾਰਿਤ ਗਤੀਵਿਧੀਆਂ, ਖਾਸ ਕਰਕੇ ਭਾਰਤੀ ਵਪਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਜਿਹੜੇ ਉਸ ਐਕਸਟੋਰਸ਼ਨ ਰੈਕੇਟ ਦਾ ਨਿਸ਼ਾਨਾ ਦੱਸਿਆ ਗਿਆ ਸੀ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਹੋਰ ਸੈਨ ਜੋਕਿਊਨ ਕਾਉਂਟੀ ਵਿੱਚ ਸੱਤ ਹੋਰ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਹੈ 11 ਜੁਲਾਈ 2025 ਨੂੰ, ਉਹਦੇ ਵਿੱਚ ਦਿਲਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਵਿਸ਼ਾਲ ਗੁਰਤਾਜ, ਮਨਪ੍ਰੀਤ ਰੰਧਾਵਾ ਤੇ ਸਰਬਜੀਤ ਸਿੰਘ ਨੂੰ ਬਟਾਲਾ ਦੇ ਨਾਲ-ਨਾਲ ਸੈਨ ਜੋਕਿਊਨ ਕਾਉਂਟੀ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਦਾਅਵਾ ਕੀਤਾ ਗਿਆ ਭਾਰਤੀ ਤੇ ਅਮਰੀਕਾ ਦੀਆਂ ਏਜੰਸੀਆਂ ਵੱਲੋਂ। ਇਹ ਭਾਰਤੀ ਮੂਲ ਦੇ ਵਿਅਕਤੀ ਹਨ, ਖਾਸ ਕਰਕੇ ਪੰਜਾਬ ਆਧਾਰਿਤ ਗੈਂਗਾਂ ਨਾਲ ਜੁੜੇ, ਅਗਵਾ, ਤਸੀਹੇ, ਉਗਰਾਹੀ ਅਤੇ ਗਵਾਹ ਨੂੰ ਡਰਾਉਣ ਅਤੇ ਹਥਿਆਰਾਂ ਦੀ ਉਲੰਘਣਾ ਸਮੇਤ ਮਸ਼ੀਨ ਗਨ ਦੀ ਮਲਕੀਅਤ ਦੇ ਦੋਸ਼ਾਂ ਦਾ ਇਹ ਸਾਹਮਣਾ ਕਰ ਰਹੇ ਨੇ। ਇਸ ਗੈਂਗ ਦੀ ਗ੍ਰਿਫਤਾਰੀ ਨੇ ਅਮਰੀਕਾ ਵਿੱਚ ਭਾਰਤੀ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਦੇ ਵਾਲੇ ਇੱਕ ਸੰਗਠਿਤ ਨੈਟਵਰਕ ਨੂੰ ਵੀ ਬੇਨਕਾਬ ਕੀਤਾ ਹੈ। ਤਕਨੀਕੀ ਹਥਿਆਰਾਂ ਤੇ ਨਕਦ ਦੀ ਜ਼ਬਤੀ ਉਹਨਾਂ ਦੀਆਂ ਹਿੰਸਕ ਸਮੱਸਿਆਵਾਂ ਨੂੰ, ਹਿੰਸਕ ਕਾਰਵਾਈਆਂ ਨੂੰ ਉਜਾਗਰ ਕਰਦੀ, ਜਿਸ ਨਾਲ ਸਾਰੇ 8 ਮੁਲਜ਼ਮਾਂ ਨੂੰ ਉੱਥੋਂ ਦੇ ਕਾਨੂੰਨ ਮੁਤਾਬਕ ਉਮਰ ਕੈਦ ਦੀ ਜਿਹੜੀ ਆ ਸਜ਼ਾ ਹੋ ਸਕਦੀ ਹੈ। ਹੁਣ ਸਭ ਤੋਂ ਵੱਡੀ ਗੱਲ ਕਿ ਅਮਰੀਕਾ ਨੇ ਹੁਣ ਅਚਾਨਕ ਇੰਨੀ ਕਾਰਵਾਈ ਕਰਨ ਦੇ ਵਿੱਚ ਤੇਜ਼ੀ ਕਿਉਂ ਲਿਆਂਦੀ? ਅਸਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਖਤਰਿਆਂ ਨਾਲ ਸੰਗਮ ਅਮਰੀਕਾ ਦੀ ਸਖਤੀ ਪਿੱਛੇ ਤਿੰਨ ਮੁੱਖ ਕਾਰਨ ਨੇ। ਪਹਿਲਾ, ਭਾਰਤੀ ਗੈਂਗਸਟਰਾਂ ਨੇ ਸਥਾਨਕ ਅਪਰਾਧਾਂ ਵਿੱਚ ਵਾਧਾ ਕੀਤਾ, ਜਿਵੇਂ ਕਿ 19 ਜੂਨ 2025 ਨੂੰ ਸੈਨ ਜੋਕਿਊਨ ਕਾਉਂਟੀ ਵਿੱਚ ਅਗਵਾ ਅਤੇ ਤਸੀਹੇ ਦਾ ਮਾਮਲੇ ਸ਼ਾਮਲ ਨੇ, ਜੋ ਕਿ ਅਮਰੀਕੀ ਭਾਈਚਾਰਿਆਂ ਲਈ ਸਿੱਧਾ ਖਤਰਾ ਸੀ। ਦੂਜਾ, ਭਾਰਤ ਦੇ ਦਬਾਅ, ਜਿਸ ਨੂੰ ਪ੍ਰਧਾਨ ਮੰਤਰੀ narendra modi ਦੀ ਅਮਰੀਕਾ ਅਧਿਕਾਰੀਆਂ ਨਾਲ ਮੁਲਾਕਾਤ ਨੇ ਹੋਰ ਮਜ਼ਬੂਤ ਕੀਤਾ, ਤੇ ਜਿਵੇਂ ਭਗੌੜੇ ਜਿਵੇਂ ਬਟਾਲਾ ਤੇ ਅਨਮੋਲ ਬਿਸ਼ਨੋਈ ਵਿਰੁੱਧ ਕਾਰਵਾਈ ਨੂੰ ਪਹਿਲ ਦਿੱਤੀ ਹੈ। ਤੀਜਾ, FBI ਦੀ ਸਮਰ ਹੀਟ ਪਹਿਲ ਕਦਮੀ ਨੇ ਗੈਂਗ ਹਿੰਸਾ ਅਤੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੀ ਵਿਆਪਕ ਰਣਨੀਤੀ ਨੂੰ ਦਰਸਾਇਆ, ਜਿਸ ਵਿੱਚ ਭਾਰਤੀ ਗੈਂਗ ਇੱਕ ਸਪਸ਼ਟ ਖਤਰੇ ਵਜੋਂ ਸਾਹਮਣੇ ਆਏ ਨੇ। ਅਮਰੀਕਾ ਨੇ ਸ਼ੁਰੂ ਵਿੱਚ ਇਹਨਾਂ ਨੈਟਵਰਕਾਂ ਸੰਬੰਧੀ ਘੱਟ ਅੰਦਾਜ਼ਾ ਜਾਂ ਸਹਿਜੇ ਜਾਂ ਹਲਕੇ ਵਿੱਚ ਅੰਦਾਜ਼ਾ ਲਗਾਇਆ ਸੀ, ਜਿਸ ਨੇ ਬਟਾਲਾ ਤੇ ਅਨਮੋਲ ਵਰਗੇ ਵਿਅਕਤੀਆਂ ਨੂੰ ਜਾਅਲੀ ਦਸਤਾਵੇਜ਼ ਜਾਂ ਵਿਦਿਆਰਥੀ ਵੀਜ਼ਿਆਂ ਦੀ ਵਰਤੋਂ ਕਰਕੇ ਚੁੱਪ ਨਾਲ ਕੰਮ ਕਰਨ ਦੀ ਇਜਾਜ਼ਤ ਦਿੱਤੀ। ਇਸ ਨਜ਼ਰਅੰਦਾਜ਼ੀ ਨੇ ਉਹਨਾਂ ਨੂੰ ਭਾਰਤ ਵਿੱਚ ਅਪਰਾਧਾਂ ਦੀ ਸਾਜ਼ਿਸ਼ ਰਚਣ ਅਤੇ ਅਮਰੀਕਾ ਵਿੱਚ ਅਕਸਰ ਭਾਰਤੀ ਪ੍ਰਵਾਸੀ ਭਾਈਚਾਰਿਆਂ ਵਿੱਚ ਪੈਰ ਜਮਾਉਣ ਦੀ ਸਹੂਲਤ ਦਿੱਤੀ ਹੈ। ਸੈਨ ਜੋਕਿਊਨ ਕਾਉਂਟੀ ਦੇ ਮਾਮਲੇ 'ਚ, ਜਿੱਥੇ ਭਾਰਤੀ ਭਾਈਚਾਰੇ ਨਾਲ ਸੰਬੰਧਿਤ ਜਾਣਕਾਰੀ ਲਈ ਇੱਕ ਪੀੜਤ ਨੂੰ ਤਸੀਹੇ ਦਿੱਤੇ ਗਏ ਨੇ ਅਤੇ ਇਹਨਾਂ ਨੈਟਵਰਕਾਂ ਦੀ ਹਿੰਸਕ ਸੁਭਾਵਾਂ ਨੂੰ ਵੀ ਬਾਅਦ 'ਚ ਬੇਨਕਾਬ ਕੀਤਾ ਗਿਆ, ਜਿਸ ਨੇ ਅਧਿਕਾਰੀਆਂ ਨੂੰ ਫਿਰ ਖਾਸ ਕਰਕੇ ਅਮਰੀਕਾ ਦੀ ਏਜੰਸੀ ਨੂੰ ਸਖਤ ਕਾਰਵਾਈ ਲਈ ਮਜਬੂਰ ਕੀਤਾ ਗਿਆ। ਇਹ ਗ੍ਰਿਫਤਾਰੀਆਂ ਭਾਰਤ, ਖਾਸ ਕਰਕੇ ਪੰਜਾਬ ਲਈ ਡੂੰਘੇ ਪ੍ਰਭਾਵ ਰੱਖਦੀਆਂ ਨੇ, ਜਿੱਥੇ ਗੈਂਗ ਹਿੰਸਾ ਤੇ ਅੱਤਵਾਦੀ ਜਿਹੜੀਆਂ ਘਟਨਾਵਾਂ ਉਹਨਾਂ ਦੀ ਸੁਰੱਖਿਆ ਨੂੰ ਵਧਾਇਆ। ਬਟਾਲਾ ਤੇ ਪਾਸੀਆ ਵਰਗੇ BKI ਆਪਰੇਟਰਾਂ ਦੀ ਹਿਰਾਸਤ ਨੇ ਅੱਤਵਾਦੀ ਗਤੀਵਿਧੀਆਂ ਨੂੰ ਫੰਡ ਕਰਨ ਤੇ ਸੰਚਾਲਿਤ ਕਰਨ ਦੀ ਉਹਨਾਂ ਦੀ ਸਮਰੱਥਾ ਦੇ ਵਿੱਚ ਜਿਹੜਾ ਵਾ ਹੁਣ ਵਿਘਨ ਪਿਆ, ਜੋ ਪੰਜਾਬ ਦੀ ਕਾਨੂੰਨ ਲਾਗੂ ਕਰਨ ਵਾਲੀਆਂ ਸੰਸਥਾ ਜਿਹੜੀਆਂ ਵਾ ਏਜੰਸੀਆਂ ਨੂੰ ਰਾਹਤ ਪ੍ਰਦਾਨ ਕਰਦੀਆਂ ਨੇ। ਪੰਜਾਬ ਪੁਲਿਸ ਨੇ 2021 ਤੋਂ ਬਾਅਦ 500 ਤੋਂ ਵੱਧ ਗੈਂਗਾਂ ਨੂੰ ਤੋੜਿਆ, ਇਹ ਦਾਅਵਾ ਕੀਤਾ ਗਿਆ, ਪਰ BKI ਅਤੇ ਬਿਸ਼ਨੋਈ ਜਿਹੜੇ ਧੜੇ ਨੇ ਵਰਗੇ ਸਮੂਹਾਂ ਦੀ ਅੰਤਰਰਾਸ਼ਟਰੀ ਪਹੁੰਚ ਨੇ ਹੋਰ ਚੁਣੌਤੀਆਂ ਪੈਦਾ ਕਰ ਦਿੱਤੀਆਂ ਜਾਂ ਵਾਧਾ ਕਰ ਦਿੱਤਾ ਹੈ। ਇਹ ਅਮਰੀਕੀ ਗ੍ਰਿਫਤਾਰੀਆਂ ਭਾਰਤ ਦੇ ਅੱਤਵਾਦੀ ਵਿਰੁੱਧ ਯਤਨਾਂ ਨੂੰ ਮਜ਼ਬੂਤ ਕਰਦੇ ਤੇ ਹਵਾਲਗੀ ਦੀਆਂ ਸੰਭਾਵਨਾਵਾਂ ਨੂੰ ਵਧਾਉਂਦੀਆਂ, ਜਿਸ ਨਾਲ ਉੱਚ ਪ੍ਰੋਫਾਈਲ ਭਗੌੜਿਆਂ ਨੂੰ ਨਿਆਂ ਦੇ ਘੇਰੇ ਵਿੱਚ ਲਿਆਂਦਾ ਜਾ ਸਕੇ। ਇਹਨਾਂ ਗ੍ਰਿਫਤਾਰੀਆਂ ਦਾ ਜਿਹੜਾ ਅਸਰ ਆ ਪੰਜਾਬ ਵਿੱਚ, ਖਾਸ ਕਰਕੇ ਗੈਂਗਸਟਰਾਂ, ਨਸ਼ਿਆਂ ਤੇ ਹੋਰ ਅਪਰਾਧਕ ਜਿਹੜੀਆਂ ਗਤੀਵਿਧੀਆਂ ਨੇ ਜਾਂ ਉਹਨਾਂ ਦਾ ਜਿਹੜਾ ਗੱਠਜੋੜ ਆ, ਉਹਨਾਂ ਨੂੰ ਠੱਲ ਪਾਉਂਦੀਆਂ ਦਿਖਾਈ ਦਿੰਦੀਆਂ ਨੇ। ਲਾਰੈਂਸ ਬਿਸ਼ਨੋਈ ਵਰਗੇ ਵਿਅਕਤੀ, ਜੋ ਕਿ ਗੁਜਰਾਤ ਦੀ ਜੇਲ੍ਹ ਵਿੱਚ ਕੰਮ ਕਰਦੇ, ਉਸਦੇ ਭਰਾ ਅਨਮੋਲ ਨੇ ਪੰਜਾਬ ਦੇ ਮਨੋਰੰਜਨ ਮਤਾ ਪੰਜਾਬੀ ਜਿਹੜਾ ਵਾ ਇੰਡਸਟਰੀ, ਫਿਲਮ ਇੰਡਸਟਰੀ ਨੂੰ ਵੀ ਜਿਹੜਾ ਵਾ ਉਦਯੋਗ ਨੂੰ ਵੀ ਨਿਸ਼ਾਨਾ ਬਣਾਇਆ। ਵੀ ਖਬਰਾਂ ਸਾਹਮਣੇ ਆਈ ਕਿ ਬਹੁਤ ਸਾਰੇ ਸਿੰਗਰਾਂ ਜਾਂ ਐਕਟਰਾਂ ਨੂੰ ਜਿਹੜਾ ਵਾ ਉਗਰਾਹੀ ਕਰਨ ਵਿੱਚ ਜਾਂ ਐਕਸਟੋਰਸ਼ਨ ਦੇ ਕੇਸ ਜਿਹੜੇ ਸਾਹਮਣੇ ਆਏ। ਅੰਤਰਰਾਸ਼ਟਰੀ ਸੁਰੱਖਿਅਤ ਪਨਾਹਗਾਹਾਂ ਨੂੰ ਘਟਾਉਣ ਲਈ ਇਹ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਨੇ, ਉਹਨਾਂ ਵਿੱਚ ਇਹ ਜਿਹੜਾ ਵਾ ਅਸਰ ਜਿਹੜਾ ਵਾ ਕਾਫੀ ਪਿਆ ਗਾ। ਅਪਰਾਧਿਕ ਜੀਵਨਸ਼ੀਲਾ ਦੀ ਖਿੱਚ ਨੂੰ ਵੀ ਇਹ ਘਟਾਉਂਦੀਆਂ ਕਿ ਬਹੁਤ ਸਾਰੇ ਜਿਹੜੇ ਆ ਇਸ ਨੂੰ ਗਲੈਮਰ ਦੇ ਤੌਰ ਤੇ, ਟੌਰ ਟੱਪੇ ਦੇ ਤੌਰ ਤੇ ਲੱਗਿਆ, ਲੇਕਿਨ ਜਿਹੜੇ ਨੌਜਵਾਨ ਜਿਹੜੇ ਗੁੰਮਰਾਹ ਹੋ ਸਕਦੇ ਹਨ, ਉਹਨਾਂ ਤੇ ਵੀ ਇਹ ਅਸਰ ਪਿਆ ਗਾ ਕਿ ਜਦੋਂ ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਇਹ ਗ੍ਰਿਫਤਾਰ ਕੀਤੇ ਗਏ ਨੇ। ਅਮਰੀਕਾ ਦੀ ਸ਼ੁਰੂਆਤੀ ਨਾ ਕਾਰਵਾਈ ਨੇ ਭਾਰਤੀ ਅਪਰਾਧੀ ਨੈਟਵਰਕਾਂ ਨੂੰ ਅਮਰੀਕੀ ਭਾਈਚਾਰੇ, ਖਾਸ ਕਰਕੇ ਕੈਲੀਫੋਰਨੀਆ, ਜਿੱਥੇ ਭਾਰਤੀ ਪ੍ਰਵਾਸੀ ਭਾਈਚਾਰਾ ਜ਼ਿਆਦਾ ਵਸਦਾ, ਮਹੱਤਵਪੂਰਨ ਉਹ ਸੈਂਟਰ, ਉੱਥੇ ਜਿਹੜਾ ਵਾ ਕਾਫੀ ਹੁਣ ਅਸਰ ਪਿਆ। ਬਟਾਲਾ ਤੇ ਪਾਸੀਆ ਵਰਗੇ ਗੈਂਗਸਟਰਾਂ ਦੀ ਢਿੱਲੀ ਨਿਗਰਾਨੀ ਦਾ ਫਾਇਦਾ ਉਠਾਇਆ ਸੀ, ਕਿਉਂਕਿ ਅਮਰੀਕਾ ਏਜੰਸੀਆਂ ਨੇ ਸ਼ੁਰੂਆਤੀ ਦੌਰ ਤੇ ਜਿਹੜੀ ਆ ਸਖਤ ਕਾਰਵਾਈ ਨਹੀਂ ਕੀਤੀ ਸੀ ਅਤੇ ਭਾਰਤ ਵਿੱਚ ਅਪਰਾਧਾਂ ਦੀ ਸਾਜ਼ਿਸ਼ ਰਚੀ ਸਥਾਨਕ ਹਿੰਸਾ ਵਿੱਚ ਸ਼ਾਮਲ ਹੋਏ, ਜਿਵੇਂ ਕਿ ਸੈਨ ਜੋਕਿਨ ਕਾਉਂਟੀ ਦਾ ਇੱਕ ਅਗਵਾ ਵਾਲਾ ਮਸਲਾ ਸੀ। ਤਕਨੀਕੀ ਹਥਿਆਰਾਂ, ਜਿਸ ਵਿੱਚ ਇੱਕ ਪੂਰੀ ਤਰ੍ਹਾਂ ਆਟੋਮੈਟਿਕ ਗਲੋਕ ਵੀ ਸ਼ਾਮਲ ਸੀ, ਦੀ ਜ਼ਬਤੀ ਅਮਰੀਕਾ ਦੀ ਧਰਤੀ ਉੱਤੇ ਹਿੰਸਾ ਨੂੰ ਵਧਾਉਣ ਦੀ ਉਹਨਾਂ ਦੀ ਸੰਭਾਵਨਾ ਨੂੰ ਵੀ ਦਰਸਾਉਂਦੀ ਸੀ। ਇਸ ਤੋਂ ਇਲਾਵਾ BKI ਅਤੇ ISI ਨਾਲ ਜੁੜੇ ਜਿਹੜੇ ਲੋਕ ਨੇ, ਉਹਨਾਂ ਨਾਲ ਉਹਨਾਂ ਦੇ ਸਬੰਧ ਰਾਸ਼ਟਰੀ ਸੁਰੱਖਿਆ ਲਈ ਵੀ ਖਤਰਾ ਪੈਦਾ ਕਰਦੇ ਸੀ, ਜੋ ਕਿ ਅੰਤਰਰਾਸ਼ਟਰੀ ਅਪਰਾਧ ਬਾਰੇ ਵਿਆਪਕ ਚਿੰਤਾਵਾਂ ਦੇ ਨਾਲ ਮੇਲ ਖਾਂਦੇ ਹਨ। ਹੁਣ ਇਸੇ ਤਰ੍ਹਾਂ ਇਸ ਗ੍ਰਿਫਤਾਰੀ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਐਕਸ ਚਰਚਾਵਾਂ ਨੇ ਵੀ ਨੈਟਵਰਕਾਂ ਬਾਰੇ ਜਿਹੜਾ ਵਾ ਉਹ ਚਿੰਤਾ ਨੂੰ ਜਿਹੜਾ ਵਾ ਵਧਾਵਾ ਦਿੱਤਾ ਹੈਗਾ, ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਅਤੇ ਉਹਨਾਂ ਦੀ ਭੂਮਿਕਾ ਨੂੰ ਵੀ ਉਜਾਗਰ ਕੀਤਾ। ਇਹਨਾਂ ਗੈਂਗਾਂ ਦੀ ਵੱਧਦੇ ਪ੍ਰਭਾਵ ਅਤੇ ਸ਼ਮੂਲੀਅਤ ਨੇ FBI ਨੂੰ ਕਾਰਵਾਈ ਕਰਨ ਵਾਸਤੇ ਉਹਨਾਂ ਨੂੰ ਮਜਬੂਰ ਕੀਤਾ ਹੈਗਾ। ਔਰ ਸਭ ਤੋਂ ਵਧੀਆ ਕਿਉਂਕਿ ਕਾਰਵਾਈ ਨਾ ਤੇ ਕਰਨ ਦੇ ਮਸਲੇ ਦੇ ਭਾਈਚਾਰਕ ਸੁਰੱਖਿਆ ਨੂੰ ਜਿਹੜਾ ਚਿੰਤਾ ਵਧਾ ਦਿੱਤੀ ਸੀ ਔਰ ਦੋਨਾਂ ਮੁਲਕਾਂ ਦੇ ਵਿਚਕਾਰ ਤਣਾਅਪੂਰਨ ਬਣਾਉਣ ਦਾ ਵੀ ਜਿਹੜਾ ਵਾ ਮਸਲਾ ਬਣਦਾ ਜਾ ਰਿਹਾ ਸੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਅਨਮੋਲ ਬਿਸ਼ਨੋਈ, ਪਵਿੱਤਰ ਸਿੰਘ ਬਟਾਲਾ, ਹੈਪੀ ਪਾਸੀਆ, ਸਾਹਿਲ ਅਤੇ ਹੋਰਾਂ ਦੀ ਗ੍ਰਿਫਤਾਰੀ ਅੰਤਰਰਾਸ਼ਟਰੀ ਭਾਰਤੀ ਅਪਰਾਧੀ ਨੈਟਵਰਕਾਂ ਨੂੰ ਰੋਕਣ ਵਿੱਚ ਇੱਕ ਮਹੱਤਵਪੂਰਨ ਪਲ ਦੱਸੇ ਜਾ ਰਹੇ ਨੇ। ਅਮਰੀਕਾ ਲਈ ਸਰਗਰਮ ਖੁਫੀਆ ਸਾਂਝਾ ਕਰਨ ਤੇ ਇਮੀਗ੍ਰੇਸ਼ਨ ਨਿਗਰਾਨੀ ਦੀ ਜ਼ਰੂਰਤ ਨੂੰ ਵੀ ਹੁਣ ਉਜਾਗਰ ਕਰਦੀਆਂ, ਤਾਂ ਜੋ ਵਿਦੇਸ਼ੀ ਅਪਰਾਧੀਆਂ ਨੂੰ ਅਮਰੀਕਾ ਦੀ ਧਰਤੀ ਦਾ ਸ਼ੋਸ਼ਣ ਕਰਨ ਤੋਂ ਰੋਕਿਆ ਜਾ ਸਕੇ। ਭਾਰਤ ਅਤੇ ਪੰਜਾਬ ਲਈ ਇਹ ਅੱਤਵਾਦ ਤੇ ਗੈਂਗ ਨੈਟਵਰਕਾਂ ਨੂੰ ਤੋੜਨ ਦੀ ਉਮੀਦ ਵੀ ਪ੍ਰਦਾਨ ਕਰਦੀਆਂ ਹੈਗੀਆਂ ਨੇ, ਜੋ ਲੰਮੇ ਸਮੇਂ ਤੋਂ ਇਸ ਖੇਤਰ ਨੂੰ ਪਰੇਸ਼ਾਨ ਕਰ ਰਹੀਆਂ ਸਨ। ਹਾਲਾਂਕਿ ਚੁਣੌਤੀ ਬਰਕਰਾਰ ਹੈ। ਨਿਰੰਤਰ ਅੰਤਰਰਾਸ਼ਟਰੀ ਸਹਿਯੋਗ ਦੀ ਗੈਰ ਹਾਜ਼ਰੀ ਵਿੱਚ ਨਵੇਂ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖਾਲੀ ਥਾਂ ਨੂੰ ਭਰਨ ਲਈ ਸਾਹਮਣੇ ਆਉਣਗੇ, ਨਵੇਂ ਧੜੇ ਆਉਣਗੇ ਜਾਂ ਨਵੇਂ ਲੋਕ ਜੁੜਨਗੇ, ਪਰ ਅਮਰੀਕਾ ਤੇ ਭਾਰਤ ਨੂੰ ਖਾਸ ਕਰਕੇ ਉੱਥੋਂ ਦੀ ਏਜੰਸੀ FIA ਅਤੇ ਭਾਰਤੀ ਜਿਹੜੀ ਏਜੰਸੀ NIA ਵਰਗੀਆਂ ਏਜੰਸੀਆਂ ਦੀ ਵਰਤੋਂ ਕਰਕੇ ਆਪਣੀ ਦੋਨਾਂ ਮੁਲਕਾਂ ਦੀ ਸਾਂਝੀਦਾਰੀ ਜਾਂ ਜਿਹੜੇ ਦੁਵੱਲੇ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਦੀ ਵੀ ਹਾਲੇ ਲੋੜ ਹੈ, ਤਾਂ ਜੋ ਇਹ ਸੁਨਿਸ਼ਚਿਤ ਹੋ ਸਕੇ ਕਿ ਇਹਨਾਂ ਅਪਰਾਧੀਆਂ ਲਈ ਕੋਈ ਵੀ ਸੁਰੱਖਿਅਤ ਪਨਾਹਗਾਹ ਨਹੀਂ ਹੈ। ਸਿਰਫ ਸੁਚੇਤ ਰਾਹੀਂ ਦੋਨੇ ਦੇਸ਼ਾਂ ਇਹਨਾਂ ਖਤਰਨਾਕ ਨੈਟਵਰਕਾਂ ਤੇ ਦੀ ਜਿਹੜੀ ਵਿਸ਼ਵ ਵਿਆਪੀ ਜਿਹੜੀ ਆ ਉਸ ਨੂੰ ਪਹੁੰਚ ਨੂੰ ਰੋਕ ਸਕਦੇ। ਹਾਲ ਹੀ ਜਿਹੜਾ ਚੌੜਾ ਵੀ ਉੱਥੋਂ ਦੀ ਏਜੰਸੀ FBI ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਪੰਜਾਬ ਪੁਲਿਸ ਨੂੰ ਉਮੀਦ ਹੈ ਕਿ ਉਹਦੀ ਵੀ ਹਵਾਲਗੀ ਸ਼ੁਰੂ ਹੋ ਜਾਊਗੀ। ਅਸਲ ਵਿੱਚ ਪੰਜਾਬ ਪੁਲਿਸ ਦੇ ਸਾਹਮਣੇ ਆਏਗਾ ਜਿਹੜਾ ਪਵਿੱਤਰ ਸਿੰਘ ਉਰਫ ਜਿਹੜਾ ਚੌਰਾ ਵਾ, ਇਹਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਾ, ਜਦੋਂ ਅਮਰੀਕਾ ਦੇ ਵਿੱਚ 11 ਜੁਲਾਈ ਨੂੰ ਸਮਰ ਹੀਟ ਦੌਰਾਨ ਇਹ ਜਿਹੜਾ ਵਾ ਇਹ ਗ੍ਰਿਫਤਾਰੀ ਹੋਈ ਸੀ। ਉਧਰ ਟਾਈਮਜ਼ ਆਫ ਇੰਡੀਆ ਦੇ ਸੀਨੀਅਰ ਪੱਤਰਕਾਰ ਨਵਜੀਵਨ ਗੋਪਾਲ ਹੋਣਾਂ ਦੀ ਖਬਰ ਹੈ, ਜਿਹਦੇ 'ਚ ਲਿਖਿਆ ਗਿਆ ਕਿ Chaura arrested by FBI, Punjab cops eye his return। ਮਤਲਬ ਪੰਜਾਬ ਪੁਲਿਸ ਨੂੰ ਉਮੀਦ ਆ ਕਿ ਜਿਹੜੇ ਨੈਸ਼ਨਲ ਪਾਲਿਸੀ ਦੇ ਤਹਿਤ ਉਹਨਾਂ ਦੀ ਜਿਹੜੀ ਹਵਾਲਗੀ ਆ ਉਹ ਆਏਗੀ, ਮਤਲਬ ਉਸ ਨੂੰ ਵੀ, ਪਵਿੱਤਰ ਸਿੰਘ ਚੌੜਾ ਨੂੰ ਵੀ ਪੰਜਾਬ ਲਿਆਂਦਾ ਜਾ ਸਕਦਾ ਹੈਗਾ, ਜਿਸ ਮਸਲੇ ਦੇ ਵਿੱਚ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਪ੍ਰੈਲ 2023 ਦੇ ਵਿੱਚ ਇਹਦੀ ਗ੍ਰਿਫਤਾਰੀ ਹੋਈ ਸੀ। ਪਵਿੱਤਰ, ਜਿਹਦੀ ਉਮਰ 30 ਸਾਲ ਦੱਸੀ ਜਾ ਰਹੀ ਹੈ, ਗੁਰਦਾਸਪੁਰ ਦੇ ਪਿੰਡ ਚੌਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈਗਾ ਔਰ ਇਹਦੀ ਜਿਹੜੇ ਦਸੰਬਰ 2022 ਦੇ ਵਿੱਚ ਇੱਕ ਵੂਡਲੈਂਡ ਅਮਰੀਕਾ ਦੇ ਵਿੱਚ ਇਹਦਾ ਜਿਹੜਾ ਗੋਲਾਬਾਰੀ ਦੇ ਜਿਹੜੇ ਸ਼ੂਟਿੰਗ ਦੇ ਵਿੱਚ ਇਹਦਾ ਵਾ ਨਾਮ ਸਾਹਮਣੇ ਆਇਆ ਸੀ ਔਰ ਇਹਦੇ ਦੱਸਿਆ ਜਾ ਰਿਹਾ ਕਿ ਇਹਦੇ ਜਿਹੜਾ ਡੋਜ਼ੀਅਰ ਦੇ ਵਿੱਚ ਵੀ ਇਹਦਾ ਨਾਮ ਸੀ। ਉਹ ਸਿੰਗਾਪੁਰ ਜਿਹੜਾ ਵਾ ਇਹ ਜਰੀਏ ਇੱਕ ਸਟੱਡੀ ਵੀਜ਼ਾ ਦੇ ਰੂਪ ਦੇ ਵਿੱਚ ਨਵੰਬਰ 8 2016 ਨੂੰ ਗਿਆ ਸੀ ਔਰ ਉਸ ਤੋਂ ਬਾਅਦ ਇਹ ਅਮਰੀਕਾ ਦੇ ਵਿੱਚ ਚਲਾ ਗਿਆ ਸੀ। ਉਹ ਦੱਸਿਆ ਜਾ ਰਿਹਾ ਹੈ ਕਿ ਇਹਦਾ ਜਿਹੜਾ ਵਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੀ ਇਹ ਉੱਥੇ ਪਹੁੰਚਿਆ ਗਿਆ ਸੀ। ਹੁਣ ਇਹ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਵਾ ਪਵਿੱਤਰ ਸਿੰਘ, ਇਹ ਹੁਸਨਦੀਪ ਸਿੰਘ ਦੇ ਨਾਲ ਜਿਹੜਾ ਵਾ ਇਹਦੇ ਜਿਹੜੇ ਕਾਫੀ ਜਿਹੜੇ ਸਬੰਧ ਬਣ ਗਏ ਸੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹਦੇ ਖਿਲਾਫ 12 ਜਿਹੜੇ ਮੁਕੱਦਮੇ ਦਰਜ ਹੈਗੇ ਨੇ ਪੰਜਾਬ ਪੁਲਿਸ ਦੇ ਵਿੱਚ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਰਿਕਾਰਡ ਮੁਤਾਬਕ 12 ਮੁਕੱਦਮੇ ਦਰਜ, ਜਿਹਦੇ ਵਿੱਚ ਮਰਡਰ ਦੇ ਨੇ, ਫਿਰ ਕਤਲ ਕਰਨ ਦੇ ਦੋਸ਼ ਨੇ ਔਰ ਆਰਮ ਐਕਟ ਦੇ ਤਹਿਤ ਜਾਂ NDP act ਤਹਿਤ ਵੀ ਜਿਹੜੇ ਨੇ ਮੁਕੱਦਮੇ ਦਰਜ ਨੇ। ਖੁਫੀਆ ਜਾਣਕਾਰੀ ਮੁਤਾਬਕ ਪਵਿੱਤਰ ਸਿੰਘ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਹਿੰਦਾ, ਲੇਕਿਨ ਹੁਣ ਜਿਹੜੀ ਆ ਅਮਰੀਕਾ ਦੀ FBI ਵੱਲੋਂ ਸਰਗਰਮੀਆਂ ਕੀਤੀਆਂ, ਉਹਦੇ ਨਾਲ ਬਹੁਤ ਸਾਰੇ ਗੈਂਗਸਟਰ ਜਾਂ ਜਿਹੜੇ ਅੱਤਵਾਦੀ ਗਤੀਆਂ ਨਾਲ ਸਰਗਰਮ ਜਿਹੜੇ ਮੈਂਬਰ ਨੇ, ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਭਾਰਤੀਆਂ ਦੇ ਵਿੱਚ ਜ਼ਿਆਦਾਤਰ ਜਿਹੜੇ ਪੰਜਾਬੀ ਨੌਜਵਾਨ ਨੇ, ਜਿਹੜੇ ਗੈਂਗਸਟਰ ਗੈਂਗਵਾਰ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਤੇ ਅੱਤਵਾਦੀ ਗਤੀਵਿਧੀਆਂ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਆ ਉਹ ਦੱਸੀ ਜਾ ਰਹੀ ਹੈਗੀ ਆ। ਤੇ ਬਹੁਤ ਸਾਰਿਆਂ ਨੂੰ ਹੁਣ ਜਿਹੜਾ ਵਾ ਭਾਰਤ ਲਿਆਉਣ ਵਾਸਤੇ ਜਿਹੜੀ ਆ ਹਵਾਲਗੀ ਦੀ ਜਿਹੜੀ ਪ੍ਰਕਿਰਿਆ ਵਾ ਉਹ ਸ਼ੁਰੂ ਹੋ ਚੁੱਕੀ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆ ਕਿ ਦੇਖਦੇ ਰਹੋ ABC Punjab. ਧੰਨਵਾਦ।